ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Shiromani Akali Dal ਵੱਲੋਂ Punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ Prakash Singh ji Badal ਸਾਹਿਬ ਦੇ ਜਨਮ ਦਿਨ 8 ਦਸੰਬਰ ਦੇ ਮੌਕੇ ਤੇ Punjab ਦੇ ਵਿੱਚ ਸਦਭਾਵਨਾ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਇਹ ਸਦਭਾਵਨਾ ਦਿਵਸ ਵਜੋਂ ਮਨਾਉਣ ਦਾ ਕਾਰਨ ਕੀ ਹੈ? ਕਈ ਮੈਨੂੰ ਮੇਰੇ ਦੋਸਤਾਂ ਦੇ ਫੋਨ ਆਏ, ਹੋਰ ਵੀ ਸੋਸ਼ਲ ਮੀਡੀਆ ਦੇ ਉੱਪਰ ਵੀ ਹੈ ਕਿ ਕਿਉਂ ਮਨਾਇਆ ਜਾ ਰਿਹਾ। ਉਹਦੇ ਪਿੱਛੇ ਦੋਸਤੋ ਬਹੁਤ ਵੱਡਾ ਕਾਰਨ ਹੈ ਕਿ ਤੁਹਾਨੂੰ ਪਤਾ ਹੈ ਕਿ Shiromani Akali Dal ਦੇ ਜਿਹੜੇ Punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ Prakash Singh ji Badal ਨੇ ਆਪਣੇ ਜੀਵਨ ਕਾਲ ਦੇ ਵਿੱਚ Punjab ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਬਰਾਬਰਤਾ ਦੇ ਅਧਿਕਾਰ ਦਿੱਤੇ, ਉਹਨਾਂ ਨੂੰ ਇੱਕ ਅੱਖ ਦੇ ਨਾਲ ਵੇਖਿਆ, ਸਭ ਨੂੰ ਸਮਾਨ ਸਹੂਲਤਾਂ ਦਿੱਤੀਆਂ, ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਉਹਨਾਂ ਨੇ Punjab ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਨਾਲ ਹੀ ਜਿਹੜੇ ਹੈ ਸਰਬੱਤ ਦੇ ਭਲੇ ਲਈ ਕਾਰਜ ਕਰਨ ਦੀ ਪ੍ਰੇਰਣਾ ਵੀ ਦਿੱਤੀ ਹੈ। ਸੋ ਉਸੇ ਗੁਰੂ ਸਾਹਿਬ ਦੇ ਦਿਖਾਏ ਹੋਏ ਮਾਰਗ ਤੇ ਚੱਲਦੇ ਸਰਦਾਰ Prakash Singh ji Badal ਨੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਆਪਣੇ ਰਾਜ ਦੇ ਵਿੱਚ ਸਭ ਨੂੰ ਬਰਾਬਰ ਦੇ ਅਧਿਕਾਰ ਦਿੱਤੇ, ਬਰਾਬਰ ਦੇ ਮੌਕੇ ਦਿੱਤੇ। ਸੋ ਇਸ ਕਰਕੇ ਉਹਨਾਂ ਨੂੰ Punjab ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਪ੍ਰਤੀਕ ਵਜੋਂ ਵੀ ਮੰਨਿਆ ਜਾਂਦਾ ਹੈ। ਜਿੱਥੇ ਉਹਨਾਂ ਨੇ Punjab ਦੇ ਕਿਸਾਨਾਂ ਲਈ ਵੱਡੇ ਵੱਡੇ ਕਾਰਜ ਕੀਤੇ, ਉਸ ਦੇ ਨਾਲ ਨਾਲ ਹੀ ਉਹਨਾਂ ਨੇ ਮਜ਼ਦੂਰਾਂ ਦੇ ਲਈ, ਵਪਾਰੀਆਂ ਦੇ ਲਈ, ਸ਼ਹਿਰੀ ਵਰਗ ਦੇ ਲਈ ਵੀ ਬਰਾਬਰ ਦੀਆਂ ਸਹੂਲਤਾਂ ਪ੍ਰਦਾਨ ਕੀਤੀਆਂ। ਤੇ ਹੁਣ ਮੈਂ ਗੱਲ ਕਰਦਾ ਵੀ ਸਦਭਾਵਨਾ ਦਿਵਸ ਵਜੋਂ ਕਿਉਂ ਮਨਾਇਆ ਜਾ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਦੋਸਤੋ, ਸਾਡੇ ਦੇਸ਼ ਦੇ ਉੱਪਰ ਲੰਮਾ ਸਮਾਂ ਅੰਗਰੇਜ਼ਾਂ ਨੇ ਰਾਜ ਕੀਤਾ। ਉਸ ਤੋਂ ਪਹਿਲਾਂ ਰਾਜਾਸ਼ਾਹੀ ਰਾਜ ਹੁੰਦਾ ਸੀ, ਤਾਂ ਰਾਜਿਆਂ ਨੇ ਆਪਣੇ ਰਾਜ ਦੇ ਵਿੱਚ ਵੱਖ-ਵੱਖ ਆਪਣੇ ਧਰਮਾਂ ਦੀਆਂ ਆਪਣੇ ਯਾਦਗਾਰਾਂ ਬਣਾਈਆਂ, ਕਿਲ੍ਹੇ ਉਸਾਰੇ, ਵੱਡੇ ਵੱਡੇ ਸਮਾਰਕ ਉਸਾਰੇ, ਉਹਨਾਂ ਵੱਲੋਂ ਬਣਾਏ ਜਿਹੜੇ ਇਮਾਰਤਾਂ ਕਹਿ ਸਕਦੇ ਹਾਂ ਕਿ ਅੱਜ ਉਹ ਇਤਿਹਾਸ ਬਣ ਚੁੱਕੀਆਂ। ਉਹਨਾਂ ਨਾਲ ਜੁੜੇ ਕਿੱਸੇ, ਉਹਨਾਂ ਦਾ ਜਿੱਥੇ ਖੂਨ ਡੁੱਲਿਆ, ਉਹਨਾਂ ਥਾਵਾਂ ਨੂੰ ਕਿਸ ਤਰੀਕੇ ਦੇ ਨਾਲ ਕਿਸ ਵਿਅਕਤੀ ਨੇ 1947 ਦੀ ਆਜ਼ਾਦੀ ਤੋਂ ਬਾਅਦ ਯਾਦ ਕੀਤਾ, ਸਾਡੇ ਸਿੱਖ ਇਤਿਹਾਸ ਨੂੰ ਜਿਹੜਾ ਕਿ ਲੰਮਾ ਸਮਾਂ ਸਾਡੇ ਉੱਪਰ ਅੰਗਰੇਜ਼ਾਂ ਨੇ ਰਾਜ ਕੀਤਾ, ਉਸ ਸਮੇਂ ਵੀ ਸਾਡੇ ਇਤਿਹਾਸ ਨੂੰ ਨਹੀਂ ਸੰਭਾਲਿਆ ਗਿਆ, ਸਾਡੀਆਂ ਯਾਦਗਾਰਾਂ ਦੇ ਉੱਪਰ ਨਹੀਂ ਧਿਆਨ ਦਿੱਤਾ ਗਿਆ ਕਿਉਂਕਿ ਅੰਗਰੇਜ਼ਾਂ ਦਾ ਰਾਜ ਰਿਹਾ। 1947 ਤੋਂ ਬਾਅਦ ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਪਾਉਣ ਵਾਲੇ ਸਾਡੇ ਯੋਧੇ ਤੇ ਨਾਲ ਦੀ ਨਾਲ ਹੀ ਤੁਹਾਨੂੰ ਯਾਦ ਹੋਣਾ 1997 ਦੇ ਵਿੱਚ ਜਦੋਂ ਸਰਦਾਰ Prakash Singh ji Badal ਨੇ Punjab ਦੇ ਮੁੱਖ ਮੰਤਰੀ ਵਜੋਂ ਹਲਫ ਲਿਆ, ਤਾਂ ਉਹਨਾਂ ਨੇ ਆਪਣੇ ਮਨ ਦੇ ਵਿੱਚ ਜੋ ਸੁਪਨਾ Punjab ਦੇ ਲਈ ਸੰਜੋਇਆ ਸੀ, ਸਾਡੇ ਇਤਿਹਾਸ ਨੂੰ ਸੰਭਾਲਣ ਦੇ ਲਈ ਸੰਜੋਇਆ ਸੀ, ਉਹਨੂੰ ਸਾਕਾਰ ਕਰਦੇ ਹੋਏ ਉਹਨਾਂ ਨੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਖਾਲਸੇ ਦੇ 300 ਸਾਲਾਂ ਦੇ ਉੱਪਰ ਵਿਰਾਸਤੇ ਖਾਲਸਾ ਯਾਦਗਾਰ ਦਾ ਨੀਂਹ ਪੱਥਰ ਰੱਖਿਆ। ਉਸ ਤੋਂ ਉਪਰੰਤ ਉਸ ਨੂੰ ਪੂਰਨ ਵੀ ਕਰਵਾਇਆ, ਜਿੱਥੇ ਅਸੀਂ ਦੇਖਦੇ ਹਾਂ ਹਮੇਸ਼ਾ ਜਾ ਕੇ ਜਿੱਥੇ ਸਾਡੇ Punjabi ਵਿਰਸੇ ਦੀ ਸੰਭਾਲ ਕੀਤੀ ਗਈ, ਉੱਥੇ ਸਾਡੇ ਗੁਰੂ ਸਾਹਿਬਾਨ ਦੇ ਜੀਵਨ ਨੂੰ ਵੀ ਦਰਸਾਇਆ ਗਿਆ, ਸਾਡੇ ਦੇਸ਼ ਭਗਤਾਂ ਦੇ ਜੀਵਨ ਨੂੰ ਵੀ ਉੱਥੇ ਦਰਸਾਇਆ ਗਿਆ। ਸੋ ਇਸ ਕਰਕੇ ਇਹ ਜੇ ਸੋਚ ਕਿਸੇ ਵਿਅਕਤੀ ਦੇ ਮਨ ਦੇ ਵਿੱਚ ਆਈ ਤਾਂ ਉਹ ਸੀ ਸਰਦਾਰ Prakash ਸਿੰਘ ਜੀ ਬਾਦਲ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਸਾਡੇ ਪਹਿਲੇ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਵੈਰੀ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸੀਗਾ, ਉਹਨਾਂ ਦੀ ਯਾਦਗਾਰ ਚੱਪੜ ਚਿੜੀ ਦੇ ਮੈਦਾਨ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਲੜਾਈ ਲੜੀ ਤੇ ਫਤਿਹ ਹਾਸਲ ਕੀਤੀ, ਉੱਥੇ ਫਤਿਹ ਬੁਰਜ ਦਾ ਨਿਰਮਾਣ ਕਰਵਾ ਕੇ ਸਰਦਾਰ Prakash ਸਿੰਘ ਜੀ ਬਾਦਲ ਨੇ ਸਿੱਖੀ ਦੇ ਨਾਲ ਉਹਨਾਂ ਦੇ ਵਿਰਸੇ ਨੂੰ ਸੰਭਾਲਣ ਦਾ ਯਤਨ ਕੀਤਾ। ਸੋ ਉਹਦੇ ਲਈ ਵੀ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਇਸੇ ਤਰ੍ਹਾਂ ਹੀ ਉਹਨਾਂ ਨੇ ਸਿੱਖ ਕੌਮ ਦੀਆਂ ਯਾਦਗਾਰਾਂ ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ ਸਾਹਿਬ, ਉਹਨਾਂ ਨੂੰ ਸਥਾਪਿਤ ਕੀਤਾ। ਜੇ ਹੁਣ ਅਸੀਂ ਗੱਲ ਕਰੀਏ ਆਜ਼ਾਦੀ ਦੇ ਸਾਡੇ ਯੋਧਿਆਂ ਦੀ, ਤਾਂ ਉਹਨਾਂ ਦੇ ਲਈ ਜਿਹੜਾ ਕਰਤਾਰਪੁਰ ਸਾਹਿਬ ਵਿਖੇ ਜਿਹੜਾ ਬਾਦਲ ਸਾਹਿਬ ਨੇ ਜਿਹੜਾ ਜੰਗੇ ਆਜ਼ਾਦੀ ਯਾਦਗਾਰ ਦਾ ਨਿਰਮਾਣ ਕਰਵਾਇਆ ਨਾ, ਮੈਂ ਸਮਝਦਾ ਉਹ ਪੂਰੇ ਦੇਸ਼ ਦੇ ਵਿੱਚ ਇੱਕੋ ਇੱਕ ਅਜਿਹੀ ਯਾਦਗਾਰ ਹੈ ਜਿਹੜੇ ਸਾਡੇ ਆਜ਼ਾਦੀ ਦੇ ਯੋਧਿਆਂ ਦੇ ਇਤਿਹਾਸ ਨੂੰ ਸੰਭਾਲੀ ਬੈਠੀ ਹੈ। ਸੋ ਉਹ ਸੋਚ ਜਿਹੜੀ ਸੀਗੀ ਅਗਾਂਹ ਵਧੂ, ਉਹ ਵੀ ਸਰਦਾਰ Prakash ਸਿੰਘ ਜੀ ਬਾਦਲ ਦੀ ਸੀ, ਜਿਹਨੂੰ ਵੱਖ-ਵੱਖ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੇ ਹੋਰ ਨੇਤਾਵਾਂ ਨੇ ਸਰਾਹਿਆ ਵੀ ਹੈ। ਜਿਹੜਾ ਵੀ ਉੱਥੇ ਜਾਂਦਾ ਤਾਂ ਉਹ ਹਮੇਸ਼ਾ ਉਹਦੀ ਸਰਾਹਨਾ ਕਰਦਾ ਹੈ। ਇਸ ਤੋਂ ਬਾਅਦ ਜੇ ਗੱਲ ਕਰੀਏ ਕਿ ਸਾਡੇ ਦੇਸ਼ ਦੇ ਬਹਾਦਰ ਸੈਨਿਕ ਜਿਹੜੇ ਸਾਡੇ ਸਰਹੱਦਾਂ ਦੀ ਰਾਖੀ ਕਰਦੇ ਆ, ਪਹਿਲਾਂ ਵੀ ਰਾਖੀ ਕਰਦੇ ਆਏ ਆ, ਤੇ ਉਹਨਾਂ ਨੇ ਜਿਹੜੀਆਂ ਲੜਾਈਆਂ ਲੜੀਆਂ ਉਹਨਾਂ, ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੀਆਂ ਜੰਗਾਂ ਹੋਈਆਂ ਉਹਨਾਂ ਦੀ ਯਾਦਗਾਰ ਸਾਡੇ ਦੇਸ਼ ਦੇ ਵਿੱਚ ਪਹਿਲਾਂ ਨਹੀਂ ਬਣੀ ਸੀ। ਉਹਨਾਂ ਦੀ ਯਾਦਗਾਰ ਬਣਾਈ ਸਰਦਾਰ Prakash ਸਿੰਘ ਜੀ ਬਾਦਲ ਨੇ, ਵਾਰ ਮੈਮੋਰੀਅਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਥਾਪਿਤ ਕੀਤਾ। ਇਸੇ ਤਰ੍ਹਾਂ ਹੀ ਭਗਵਾਨ ਵਾਲਮੀਕੀ ਜੀ ਦੀ ਯਾਦਗਾਰ ਜਿਹੜੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕਰੋੜਾਂ ਰੁਪਏ ਖਰਚ ਕੇ ਬਹੁਤ ਸ਼ਾਨਦਾਰ ਉੱਥੇ ਤੀਰਥ ਸਥਲ ਬਣਾਇਆ, ਜਿੱਥੋਂ ਅੱਜ ਸਾਰੀ ਦੁਨੀਆ ਦੀ ਸੰਗਤ ਜਿਹੜੀ ਹੈ ਉਹ ਨਤਮਸਤਕ ਹੋਣ ਆਉਂਦੀ ਹੈ। ਇਸੇ ਤਰ੍ਹਾਂ ਮੈਂ ਕਹਿ ਸਕਦਾ ਕਿ ਸਰਦਾਰ Prakash ਸਿੰਘ ਜੀ ਬਾਦਲ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਸਰਦਾਰ Sukhbir Singh ਜੀ ਬਾਦਲ ਪ੍ਰਧਾਨ Shiromani Akali Dal ਨੇ ਆਪਣੀ 2012 ਦੀ ਸਰਕਾਰ ਦੇ ਸਮੇਂ ਜਿਹੜਾ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗਲਿਆਰੇ ਤੇ ਵਿਰਾਸਤੀ ਮਾਰਗ ਦਾ ਨਿਰਮਾਣ ਕਰਵਾਇਆ, ਉਹ ਵੀ ਸਾਡੇ ਉੱਥੇ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਨਤਮਸਤਕ ਹੋਣ ਆਈ ਸੰਗਤ ਜਿਹੜੀ ਹੈ ਉਹਨੂੰ ਦੇਖ ਕੇ ਮਨਮੋਹਕ ਦ੍ਰਿਸ਼ ਨੂੰ ਖੁਸ਼ ਹੋ ਉੱਠਦੀ ਹੈ। ਇਸੇ ਤਰ੍ਹਾਂ ਹੀ ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੋਲਡਨ ਗੇਟ ਦਾ ਨਿਰਮਾਣ ਕਰਵਾਇਆ, ਜਿਹੜਾ ਸ਼ਹਿਰ ਦੀ ਦਿੱਖ ਨੂੰ ਬਦਲਦਾ ਹੈ। ਸੋ ਇਸ ਕਰਕੇ ਇਹ ਸਾਰੀਆਂ ਯਾਦਗਾਰਾਂ ਸਾਰੇ ਧਰਮਾਂ ਦੀਆਂ ਇਹ ਦਰਸਾਉਂਦਾ ਹੈ ਮੇਰੇ ਵੀਰੋ ਸਰਦਾਰ Prakash ਸਿੰਘ ਜੀ ਬਾਦਲ ਦੀ ਸੋਚ ਨੂੰ ਕਿ ਉਹ ਕਿਸੇ ਇੱਕ ਧਰਮ, ਇੱਕ ਜਾਤ ਪਾਤ ਦੇ ਨੇਤਾ ਨਹੀਂ ਸਨ, ਉਹ ਸਮੁੱਚੇ Punjab ਦੇ ਲੀਡਰ ਸਨ ਤੇ ਉਹਨਾਂ ਨੇ ਸਮੁੱਚੇ Punjab ਨੂੰ ਆਪਣੇ ਕਲਾਵੇਂ ਦੇ ਵਿੱਚ ਲਿਆ। ਤੇ ਇੱਥੇ ਜਿਹੜੇ ਲੰਮੇ ਸਮੇਂ ਤੋਂ Punjab ਦੇ ਵਿੱਚ ਇੱਕ ਮਾੜਾ ਦੌਰ ਚੱਲਿਆ ਸੀ, ਉਸ ਤੋਂ ਬਾਅਦ 97 ਦੇ ਵਿੱਚ ਜਦੋਂ ਬਾਦਲ ਸਾਹਿਬ ਦੀ ਸਰਕਾਰ ਆਈ ਹੈ ਤਾਂ Punjab ਇੱਕ ਤਰੱਕੀ ਦੀਆਂ ਰਾਹਾਂ ਦੇ ਵੱਲ ਗਿਆ ਤੇ ਅੱਜ ਅਸੀਂ ਦੇਖਦੇ ਹਾਂ ਉਸ ਆਧੁਨਿਕ Punjab ਨੂੰ, ਜਿਹਦੇ ਵਿੱਚ ਇੰਡਸਟਰੀ ਵੀ ਹੈ, ਜਿਹਦੇ ਵਿੱਚ ਸੜਕਾਂ ਵੀ ਹੈ, ਜਿਹਦੇ ਵਿੱਚ ਬਿਜਲੀ ਵੀ 24 ਘੰਟੇ ਹੈ। ਤੇ ਅਸੀਂ ਜਿਹੜੇ ਸਾਡੇ ਨੌਜਵਾਨ ਆ ਅੱਜ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੇ ਆ, ਤਾਂ ਉਹ ਦੇਣ ਹੈ ਜਿਹੜੀ ਉਹ ਸਰਦਾਰ Prakash ਸਿੰਘ ਜੀ ਬਾਦਲ ਦੀ ਅਗਾਂਹ ਵਧੂ ਸੋਚ ਦੀ ਦੇਣ ਹੈ। ਉਹਨਾਂ ਨੇ ਇਸ ਰਾਜ ਦੇ ਵਿੱਚ ਸ਼ਾਂਤੀ ਸਥਾਪਿਤ ਕੀਤੀ, ਆਪਣਾ ਜੀਵਨ ਲਗਾ ਦਿੱਤਾ, ਜੇਲ੍ਹਾਂ ਵੀ ਕੱਟੀਆਂ।
ਸੋ ਇਸ ਕਰਕੇ ਇਸ ਦਿਨ ਨੂੰ, ਉਹਨਾਂ ਦੇ ਜਨਮ ਦਿਨ ਨੂੰ 8 ਦਸੰਬਰ ਨੂੰ ਸਦਭਾਵਨਾ ਦਿਵਸ ਵਜੋਂ ਮਨਾਇਆ ਜਾ ਰਿਹਾ ਤੇ ਆਪਣੇ Punjab ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਖੂਨਦਾਨ ਕੈਂਪ ਲਗਾਏ ਜਾਣਗੇ। ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਉਸ ਦਿਨ ਵੱਧ ਤੋਂ ਵੱਧ ਜਿਹੜਾ ਉਹ ਖੂਨਦਾਨ ਕਰਕੇ ਸਰਦਾਰ Prakash ਸਿੰਘ ਜੀ ਬਾਦਲ ਨੂੰ ਸੱਚੀ ਸ਼ਰਧਾਂਜਲੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।